ਜੀ ਸਰ, ਅੱਜ ਜਿਹੜੀ ਇਹ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ ਕੁਰਾਸ਼ ਵਾਲੀ, ਇਹਦੇ ਬਾਰੇ ਦੱਸ ਦਿਓ।
ਇਹ ਕੁਰਾਸ਼ ਦੀ ਨਾ ਅੱਜ ਆਪਾਂ ਡਿਸਟ੍ਰਿਕਟ ਕਰਾ ਰਹੇ ਹੈਗੇ ਆ। ਇਹ ਕੁਰਾਸ਼ ਗੇਮ ਸੇਮ ਜੁਡੋ ਰੈਸਲਿੰਗ ਨਾਲ ਇੱਕ ਤਾਲਮੇਲ ਹੈਗੀ ਆ। ਇਹ ਆਪਣੇ ਜੁਡੋ ਤੇ ਰੈਸਲਿੰਗ ਦਾ ਇੱਕ ਤਾਲਮੇਲ ਆ ਤੇ ਇਹਨੂੰ ਕੁਰਾਸ਼ ਕਿਹਾ ਜਾਂਦਾ ਜੀ। ਇਹ ਕੁਰਾਸ਼ ਇੱਕ ਸੁੱਟਣ ਵਾਲੀ ਗੇਮ ਹੈਗੀ ਹੈ, ਸੁੱਟਣ ਤੇ ਤੁਹਾਨੂੰ ਪੁਆਇੰਟ ਮਿਲਦੇ ਹੈਗੇ ਆ। ਤੇ ਇਹ ਉਜ਼ਬੇਕਿਸਤਾਨ ਤੋਂ ਪੈਦਾ ਹੋਈ ਹੈ ਗੇਮ ਜੀ। ਇਹਨੂੰ ਪੰਜਾਬ ਚ ਆਏ ਲਗਭਗ 2014 ਦੀ ਪੰਜਾਬ ਚ ਆਈ ਆ ਤੇ ਪੰਜਾਬ ਚ ਚੱਲ ਰਹੀ ਆ। ਅੱਜ ਆਪਾਂ ਆਪਣੇ ਡਿਸਟ੍ਰਿਕਟ ਕਰਾ ਰਹੇ ਆ ਤੇ ਡਿਸਟ੍ਰਿਕਟ ਲੈਵਲ ਟੂਰਨਾਮੈਂਟ ਕਰਾ ਰਹੇ ਆ। ਜਿਹੜੇ ਬੱਚੇ ਅੱਜ ਸਿਲੈਕਟ ਹੋਣਗੇ, ਉਹ ਆਪਣੇ ਲੁਧਿਆਣੇ ਖੇਡਣ ਜਾਣਗੇ ਸਟੇਟ ਲਈ, ਤੇ ਜਿਹੜੇ ਸਟੇਟ ਤੋਂ ਸਿਲੈਕਟ ਹੋਣਗੇ, ਉਹ ਨੈਸ਼ਨਲ ਖੇਡਣ ਜਾਣਗੇ ਜੰਮੂ। ਤੇ ਸਾਨੂੰ ਬਹੁਤ ਖੁਸ਼ੀ ਹੈ ਜੀ, ਬੜੇ ਬੱਚਿਆਂ ਨੇ ਬਹੁਤ ਉਤਸ਼ਾਹ ਨਾਲ ਇਹ 'ਚ ਭਾਗ ਲਿਆ, ਲੜਕੀਆਂ ਲੜਕਿਆਂ ਨੇ, ਜਿਹ 'ਚ ਆਪਣੇ ਪ੍ਰੀ ਸਬ ਜੂਨੀਅਰ ਤੇ ਸਬ ਜੂਨੀਅਰ ਖੇਡ ਰਹੇ ਜੀ। ਜਿਹ 'ਚ ਪ੍ਰੀ ਸਬ ਜੂਨੀਅਰ ਹੁੰਦੇ ਹੈਗੇ ਆਪਣੇ 2014, 15, 16, 17 ਵਾਲੇ ਤੇ ਸਬ ਜੂਨੀਅਰ ਹੁੰਦੇ ਆ ਆਪਣੇ 11, 12, 13 ਵਾਲੇ। ਤੇ ਕਾਫੀ ਲੜਕੇ ਲੜਕੀਆਂ ਨੇ, ਲਗਭਗ 100 ਕੁ ਬੱਚਿਆਂ ਨੇ ਭਾਗ ਲਿਆ ਹੈਗਾ। ਤੇ ਉਹਦੇ ਪੇਰੈਂਟਸ ਨੇ ਉਹ ਬਹੁਤ ਉਤਸ਼ਾਹਿਤ ਸੀ ਕਿ ਬੱਚੇ ਖੇਲਣ, ਆਪਾਂ ਬੱਚਿਆਂ ਨੂੰ ਖੇਡਦੇ ਵੇਖੀਏ। ਸਾਡਾ ਇੱਕ ਮੋਟੀਵੇਸ਼ਨ ਸੀ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ। ਜੇ ਅੱਜ ਦੀ ਨਵੀਂ ਪੀੜ੍ਹੀ ਆ, ਉਹ ਨਸ਼ਿਆਂ 'ਚ ਵੜਦੀ ਜਾ ਰਹੀ ਹੈ, ਜਾਂ ਨਸ਼ੇ ਕਰਨਾ ਸ਼ੁਰੂ ਕਰਦੀ ਹੈ, ਜਾਂ ਫਿਰ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਅਵਾਰਾਗਰਦੀ ਸ਼ੁਰੂ ਕਰ ਦਿੰਦੀ ਹੈ। ਸਾਡਾ ਮੋਟੀਵੇਸ਼ਨ ਸੀ ਉਹ ਚੰਗੇ ਰਾਹ ਲਾਈਏ ਜਾਂ ਉਹ ਇੱਕ ਚੰਗਾ ਇਨਸਾਨ ਬਣ ਸਕਣ। ਠੀਕ ਹੈ, ਹਰ ਇੱਕ ਨੇ ਵਧੀਆ ਪਲੇਅਰ ਤੇ ਨਹੀਂ ਬਣਨਾ, ਮਿਸਟਰ ਅਵਤਾਰ ਸਿੰਘ ਨੇ ਨਹੀਂ ਤੇ ਨਹੀਂ ਬਣਨਾ ਹੈਗਾ, ਉਲੰਪੀਅਨ ਅਵਤਾਰ ਸਿੰਘ, ਉਹ ਤੇ ਨਹੀਂ ਕਿਸੇ ਨੇ ਬਣਨਾ, ਪਰ ਹਾਂ, ਇੱਕ ਚੰਗੇ ਇਨਸਾਨ, ਇੱਕ ਚੰਗੇ ਪਲੇਅਰ ਜ਼ਰੂਰ ਬਣਨਗੇ। ਤੇ ਕੁੜੀਆਂ ਲਈ ਇੱਕ ਬਹੁਤ ਸੈਲਫ ਡਿਫੈਂਸ ਗੇਮ ਹੈਗੀ ਆ। ਇਹ ਸੈਲਫ ਡਿਫੈਂਸ ਲਈ ਕਿ ਆਪਣੇ ਸਮਾਜ 'ਚ ਬਹੁਤ ਮਾੜੇ ਵਿਵਹਾਰ ਹੋ ਰਹੇ ਲੜਕੀਆਂ ਨਾਲ, ਉਹ ਆਪਣੀ ਆਤਮ ਰੱਖਿਆ ਲਈ ਇੱਕ ਚੰਗੀ ਖੇਡ ਹੈਗੀ ਆ। ਤੇ ਆਪਾਂ ਚਾਹੁੰਦੇ ਹਾਂ ਕਿ ਹਰ ਇੱਕ ਬੱਚੇ ਨੂੰ ਕੋਈ ਨਾ ਕੋਈ ਖੇਡ ਖੇਡਣੀ ਚਾਹੀਦੀ ਆ, ਭਾਵੇਂ ਉਹ ਐਥਲੈਟਿਕ ਆ, ਭਾਵੇਂ ਜਿਮਨਾਸਟਿਕ ਆ, ਭਾਵੇਂ ਕਰਾਟੇ ਆ, ਤੇ ਭਾਵੇਂ ਕੁਰਾਸ਼ ਆ, ਭਾਵੇਂ ਜੁਡੋ ਆ। ਹਰ ਇੱਕ ਪਲੇਅਰ ਨੂੰ ਕੋਈ ਨਾ ਕੋਈ ਗੇਮ ਕਰਨੀ ਚਾਹੀਦੀ ਹੈ। ਸਾਰੇ ਬੱਚੇ ਅਵਤਾਰ ਸਿੰਘ ਤੋਂ ਬਹੁਤ ਪ੍ਰੇਰਿਤ ਨੇ, ਇਹ ਅਵਤਾਰ ਸਿੰਘ ਵਾਂਗ ਬਣਨਾ ਚਾਹੁੰਦੇ ਨੇ।
ਸਰ, ਅੱਜ ਇਸ ਚੈਂਪੀਅਨਸ਼ਿਪ ਵਿੱਚ ਅਵਤਾਰ ਜੀ ਵੀ ਪੁੱਜੇ, ਕਿਸ ਤਰ੍ਹਾਂ ਲੱਗ ਰਿਹਾ?
ਇਹ ਅਵਤਾਰ ਜੀ ਆਪਣੇ ਨਾ ਚੈਂਪੀਅਨਸ਼ਿਪ ਚ ਆਏ ਸੀ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ, ਤੇ ਆਸ਼ੀਰਵਾਦ ਦੇ ਕੇ ਚਲੇ ਗਏ। ਤੇ ਅਵਤਾਰ ਸਿੰਘ ਆਸ਼ੀਰਵਾਦ ਦੇ ਕੇ ਚਲੇ ਗਏ ਤੇ ਸਾਨੂੰ ਬਹੁਤ ਚੰਗਾ ਲੱਗਾ ਕਿ ਅਵਤਾਰ ਸਿੰਘ ਨੇ ਅੱਜ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਸਾਨੂੰ ਬਹੁਤ ਮਾਣ ਹੈ ਅਵਤਾਰ ਸਿੰਘ ਤੇ। ਅਵਤਾਰ ਸਿੰਘ ਨਾਲ ਗੁਰਦਾਸਪੁਰ, ਕੋਠੇ ਘਰਾਲੇ ਗੁਰਦਾਸਪੁਰ ਦੇ ਰਹਿਣ ਵਾਲੇ ਨੇ ਤੇ ਆਪਣੇ ਪੰਜਾਬ ਪੁਲਿਸ ਇੰਸਪੈਕਟਰ ਨੇ ਜੀ। ਤੇ ਸਾਨੂੰ ਮਤਲਬ ਕਿ ਬਹੁਤ ਚੰਗਾ ਲੱਗਦਾ ਜੀ, ਸਾਨੂੰ ਆਸ਼ੀਰਵਾਦ ਜੀ, ਅਵਤਾਰ ਸਿੰਘ ਬੱਚਿਆਂ ਨੂੰ ਆਸ਼ੀਰਵਾਦ ਦੇਣ ਆਏ ਨੇ। ਚਲੋ, ਹਰ ਇੱਕ ਬੱਚਾ ਅਵਤਾਰ ਸਿੰਘ ਨਹੀਂ ਬਣ ਸਕਦਾ, ਪਰ ਇੱਕ ਚੰਗਾ ਇਨਸਾਨ, ਚੰਗਾ ਬੱਚਾ ਜ਼ਰੂਰ ਬਣੂਗਾ ਜੀ।
ਸਰ, ਬੱਚਿਆਂ ਨੂੰ ਐਪਰੀਸ਼ੀਏਟ ਲਈ ਕੀ ਕੀਤਾ ਜਾ ਰਿਹਾ?
ਬੱਚਿਆਂ ਨੂੰ ਐਪਰੀਸ਼ੀਏਟ ਲਈ ਆਪਣੇ ਮੈਡਲ ਦੇ ਰਹੇ, ਮੈਡਲ ਸੈਰਾਮਨੀ ਹੋ ਰਹੀ ਜਿਹੜੇ ਬੱਚੇ, ਤੇ ਜਿਹੜੇ ਬੱਚਿਆਂ ਦੇ ਮੈਡਲ ਆਏ ਨੇ, ਉਹਨਾਂ ਨੂੰ ਆਪਣੇ ਮੈਡਲ, ਸੌਰੀ, ਸਰਟੀਫਿਕੇਟ ਵੀ ਦੇ ਰਹੇ ਆ, ਤੇ ਜਿਹੜੇ ਬੱਚੇ ਨੇ ਪਾਰਟਿਸਿਪੇਟ ਕੀਤਾ ਗਿਆ, ਉਹਨਾਂ ਨੂੰ ਪਾਰਟਿਸਿਪੇਟ ਦਾ ਸਰਟੀਫਿਕੇਟ ਵੀ ਦੇ ਰਹੇ ਆ। ਤੇ ਜਿਹੜੇ
ਹਾਂਜੀ, ਆਉਣ ਵਾਲੇ ਦਿਨਾਂ 'ਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਸਰ, ਆਉਣ ਵਾਲੇ ਦਿਨਾਂ 'ਚ ਵੇਖੋ ਤੁਸੀਂ, 17 ਤਰੀਕ ਨੂੰ ਸਟੇਟ ਹੋ ਰਹੀ ਹੈ ਲੁਧਿਆਣੇ। ਜਿਹੜੇ ਬੱਚੇ ਅੱਜ ਫਸਟ ਸੈਕੰਡ ਹੋਣਗੇ, ਉਹ ਲੁਧਿਆਣੇ ਜਾਣਗੇ ਜੀ। ਤੇ ਉਸ ਤੋਂ ਥੋੜੇ ਸਮੇਂ ਬਾਅਦ ਹੀ ਸਤੰਬਰ 'ਚ ਆਪਣੇ ਸਕੂਲ ਡਿਸਟ੍ਰਿਕਟ ਟੂਰਨਾਮੈਂਟ ਆਏ ਨੇ ਆ, ਜਿਸ 'ਚ ਸਾਰੀਆਂ ਗੇਮਾਂ ਚੱਲ ਰਹੀਆਂ। ਔਨ the spot ਵੈਸੇ ਚੱਲੇ ਕਰਦੀਆਂ ਜ਼ੋਨ ਲੈਵਲ ਦੀਆਂ, ਹੁਣ ਡਿਸਟ੍ਰਿਕਟ ਲੈਵਲ ਦੀਆਂ ਚੱਲੀਆਂ ਜੀ। ਹੁਣ ਜੇ ਸਤੰਬਰ 'ਚ ਆਪਣੇ ਕੁਰਾਸ਼ ਸਕੂਲ ਡਿਸਟ੍ਰਿਕਟ ਸਟਾਰਟ ਆਈ ਨੇ, ਜਿਹੜੇ ਸਕੂਲ ਸਟੇਟ, ਸਕੂਲ ਨੈਸ਼ਨਲ, ਉਹ ਵੀ ਸਕੂਲ ਨੈਸ਼ਨਲ ਤੁਹਾਨੂੰ ਸਾਰਿਆਂ ਜਾਣ ਕੇ ਅੰਡਰ 14, 17 ਦੀ ਸਾਰੀ, ਅੰਡਰ 14, 17 ਤੇ 19 ਦੀ, ਉਹ ਛੱਤੀਸਗੜ੍ਹ ਹੋ ਰਹੀ ਹੈ ਜੀ। ਤੇ ਸਾਨੂੰ ਆਸ ਆ ਜੀ ਸਾਡੇ ਉਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਕਲਾਨੌਰ ਤੇ ਗੁਰਦਾਸਪੁਰ ਦੇ ਕੁਝ ਬੱਚੇ ਸਿਲੈਕਟ ਜ਼ਰੂਰ ਹੋਣਗੇ, ਤੇ ਜਿਹ 'ਚ ਬੱਚੇ ਸਾਹਿਬਜ਼ਾਦਾ ਫਤਿਹ ਜੋਰਾਵਰ ਸਿੰਘ ਸਕੂਲ ਦੇ ਬੱਚੇ ਵੀ ਹੋਣਗੇ ਜੀ।
ਬੱਚਿਆਂ ਤੇ ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਬੱਚਿਆਂ ਦੇ ਮਾਪਿਆਂ ਨੂੰ ਇਹੀ ਸੰਦੇਸ਼ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਗੇਮ 'ਚ ਜ਼ਰੂਰ ਪਾਓ, ਭਾਵੇਂ ਉਹ ਐਥਲੀਟ ਆ, ਜਿਮਨਾਸਟਿਕ ਆ, ਕਰਾਟੇ ਆ, ਕੁਛ ਵੀ ਗੇਮ ਕਹਿ ਸਕਦੇ ਹੋ, ਕਿੱਕ ਬਾਕਸਿੰਗ ਕਹਿ ਸਕਦੇ ਆ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿ ਸਕਣ, ਇੱਕ ਚੰਗੀ ਸੰਗਤ ਰਹਿਣ। ਆਪਾਂ ਤੇ ਇਹੀ ਉਮੀਦ ਨਾਲ ਇੱਕ ਉਲੰਪੀਅਨ ਅਵਤਾਰ ਸਿੰਘ ਸਪੋਰਟਸ ਅਕੈਡਮੀ ਖੋਲ੍ਹੀ ਹੈ ਜੀ।